ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਜਿਹੜੇ ਸਾਥੀ ਨੇ ਡਾਕਟਰ ਦਲਜੀਤ ਚੀਮਾ, ਫਿਰ ਦੂਸਰੇ ਪਾਸੇ ਗੱਲ ਕਰ ਲਈਏ ਸਰਬਜੀਤ ਝਿੰਜਰ, ਉਹਨਾਂ ਵੱਲੋਂ ਰੱਜ ਕੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਜਿਹੜੇ ਨਵੇਂ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਦੀ। ਜੇਕਰ ਗੱਲ ਕਰੀਏ, ਇੱਕ ਪਾਸੇ ਉਹਨਾਂ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹ ਕਿਸੇ ਔਰਤ ਨੂੰ ਲੈ ਕੇ ਕਿਤੇ ਗਿਆ ਸੀ, ਉਹਨਾਂ ਨੂੰ ਦੂਸਰੇ ਪਾਸੇ ਕਿਹਾ ਜਾ ਰਿਹਾ ਇਹ ਮਰਾਸੀ ਨੇ। ਇਸ ਤਰ੍ਹਾਂ ਦੇ ਮਾੜੇ ਚੰਗੇ ਜਿਹੜੇ ਸ਼ਬਦ ਬੋਲੇ ਜਾ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ। ਚੰਗੇ ਤਾਂ ਨਹੀਂ ਕਹਿ ਸਕਦੇ, ਸੌਰੀ, ਮਾੜੇ ਜਿਹੜੇ ਬੋਲਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਹਨਾਂ ਚੀਜ਼ਾਂ ਨੂੰ ਜਿਹੜੇ ਨੇ ਮਾੜਾ ਕਰਾਰ ਕਰਦੇ ਹੋਏ ਸਾਹਮਣੇ ਆ ਰਹੇ ਨੇ, ਉਹਨਾਂ ਦੇ ਸਾਥੀਆਂ ਵੱਲੋਂ ਲਗਾਤਾਰ ਜਿਹੜੇ ਨੇ ਗਲਤ ਸ਼ਬਦਾਵਲੀ ਜਿਹੜੀ ਵਰਤੀ ਜਾ ਰਹੀ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਲਈ, ਤਾਂ ਇਸ ਤਰ੍ਹਾਂ ਦੀ ਜਿਹੜੀ ਹੈ ਇਹ ਇੱਕ ਠੇਸ ਪਹੁੰਚਾਉਣ ਵਾਲੀ ਗੱਲ ਹੈ ਪੰਥ ਨੂੰ। ਇੱਕ ਪਾਸੇ ਜੇਕਰ ਗੱਲ ਕਰੀਏ ਤਾਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਨੇ ਕਿ ਮੇਰੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦੀ ਪੁਨਰ ਸੁਰਜੀਤੀ ਹੋ ਜਾਵੇ, ਲੇਕਿਨ ਦੂਸਰੇ ਪਾਸੇ ਲੋਕਾਂ ਦੇ ਮਨ ਤੋਂ ਲਹਿ ਚੁੱਕੇ ਨੇ ਸੁਖਬੀਰ ਸਿੰਘ ਬਾਦਲ। ਪੰਥ ਦੇ ਲੋਕ ਉਹਨਾਂ ਨੂੰ ਨਕਾਰਦੇ ਸਾਹਮਣੇ ਆ ਰਹੇ ਨੇ। ਭਗੌੜੇ ਆਪ ਹੋਏ ਨੇ ਉਹ, ਉਹਨਾਂ ਦੇ ਸਾਥੀਆਂ ਤੱਕ ਦੀਆਂ ਗੱਲਾਂ ਨੂੰ ਜਿਹੜੀ ਹੈ ਸਹਿਮਤੀ ਨਾਲ ਨਹੀਂ ਭਰਿਆ ਜਾ ਰਿਹਾ। ਲੇਕਿਨ ਕੁਝ ਦਿਨ ਪਹਿਲਾਂ ਹੀ ਤੁਸੀਂ ਇਹ ਨਿਊਜ਼ ਸੁਣੀ ਹੋਏਗੀ, ਸੋਸ਼ਲ ਮੀਡੀਆ ਤੇ ਵੀ ਜਿਹੜੇ ਭਾਈ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪੋਸਟ ਪਾ ਕੇ ਕਿਹਾ ਸੀ ਕਿ ਇਹਨਾਂ ਦੇ ਜਿਹੜੇ ਨੇ ਟਕਸਾਲੀ ਆਗੂ ਨੇ, ਜਿਹੜੇ ਇਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਦੇ ਸਾਥੀ ਨੇ, ਉਹ ਮੈਨੂੰ ਵਿੱਚੋਂ ਵਿੱਚ ਆਪ ਫੋਨ ਕਰ ਰਹੇ ਨੇ ਕਿ ਅਸੀਂ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਨਵੀਂ ਬਣੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਨਾਲ ਆ ਕੇ ਜਿਹੜਾ ਹੱਥ ਮਿਲਾਉਣਾ ਚਾਹੁੰਦੇ ਆ। ਮੈਨੂੰ ਫੋਨ ਕਾਲਸ ਆ ਰਹੇ ਨੇ, ਮੈਨੂੰ ਕਿਹਾ ਜਾ ਰਿਹਾ ਹੈ ਕਿ ਅਸੀਂ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣਾ ਚਾਹੁੰਦੇ ਆ। ਜੇਕਰ ਗੱਲ ਕਰੀਏ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਹ ਵੀ ਕਿਹਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਇਹਨਾਂ ਗੱਲਾਂ ਦਾ ਚੇਤਾ ਆ ਗਿਆ ਏ, ਜਦੋਂ ਬੀਜੇਪੀ ਨਾਲ ਇਹਨਾਂ ਦਾ ਗੱਠਜੋੜ ਰਿਹਾ ਸੀ, ਉਦੋਂ ਤਾਂ ਇਹਨਾਂ ਨੂੰ ਇਹਨਾਂ ਗੱਲਾਂ ਦਾ ਯਕੀਨ, ਇਹਨਾਂ ਗੱਲਾਂ ਤੇ ਯਕੀਨ ਕਰਦੇ ਤਾਂ ਅਸੀਂ ਵੀ ਮੰਨਦੇ, ਨਾ ਹੀ ਉਸ ਟਾਈਮ ਕੋਈ ਬੰਦੀ ਸਿੰਘਾਂ ਦੇ ਬਾਰੇ ਗੱਲ ਕੀਤੀ ਗਈ। ਅੱਜ ਜੋ ਬਾਹਾਂ ਮਾਰ-ਮਾਰ ਕੇ ਬੰਦੀ ਸਿੰਘਾਂ ਬਾਰੇ ਗੱਲ ਕੀਤੀ ਜਾ ਰਹੀ ਹੈ, ਅੱਜ ਕਿਉਂ ਸੁਖਬੀਰ ਸਿੰਘ ਬਾਦਲ ਨੂੰ ਪਿਆਰ ਜਾਗਣ ਲੱਗ ਪਿਆ ਹੈ? ਜਦੋਂ ਇੰਨੀ ਦੇਰ ਬੀਜੇਪੀ ਨਾਲ ਗੱਠਜੋੜ ਰਿਹਾ, ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਆਪਣੀਆਂ ਸਜ਼ਾਵਾਂ ਭੁਗਤ ਚੁੱਕਣ ਦੇ ਬਾਵਜੂਦ ਉਹਨਾਂ ਦੇ ਪਰਿਵਾਰਾਂ ਤੋਂ ਵਿਛੋੜੇ ਪਏ ਰਹੇ, ਉਦੋਂ ਤਾਂ ਚੇਤਾ ਨਹੀਂ ਆਇਆ। ਉਹਨਾਂ ਨੇ ਕਿਹਾ, ਮੈਂ ਹੁਣ ਖੁਦ ਅਮਿਤ ਸ਼ਾਹ ਨਾਲ ਗੱਲ ਕਰਾਂਗਾ, ਖੁਦ ਦੇਸ਼ ਦੇ ਪ੍ਰਧਾਨ, ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਗੱਲ ਕਰਾਂਗਾ। ਅਸੀਂ ਚਿੱਠੀ ਵੀ ਲਿਖੀ, ਅਸੀਂ ਮਤਾ ਵੀ ਪਾਸ ਕਰਾਂਗੇ, ਅਸੀਂ ਖੁਦ ਵੀ ਜਾ ਕੇ ਮਿਲਾਂਗੇ। ਲੇਕਿਨ ਸੁਖਬੀਰ ਸਿੰਘ ਬਾਦਲ ਨੂੰ ਚਲਦਿਆਂ ਇਸ ਤਰ੍ਹਾਂ ਵੋਟਾਂ ਨਹੀਂ ਮਿਲਣੀਆਂ। ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਇਹ ਕਿਸੇ ਦੀ ਕਾਰਜ ਖੁਸ਼ੀ ਕਰ ਰਹੇ ਨੇ, ਕਿਸੇ ਨੂੰ ਭੰਡ ਰਹੇ ਨੇ, ਜਿਸ ਤਰ੍ਹਾਂ ਦੇ ਉਹਨਾਂ ਦੇ ਸਾਥੀਆਂ ਵੱਲੋਂ ਬੋਲ ਬੋਲੇ ਜਾ ਰਹੇ ਨੇ, ਇਸ ਤਰ੍ਹਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤੀ ਨਹੀਂ ਹੋਣਾ। ਉਹਨਾਂ ਨੇ ਕਿਹਾ ਕਿ ਅਸੀਂ ਹੁਕਮਨਾਮਿਆਂ ਨੂੰ ਲੈ ਕੇ ਚੱਲੇ ਆ, ਪਹਿਲਾਂ ਅਸੀਂ ਗੁਰੂ ਦੇ ਬੰਦੇ ਆ, ਫਿਰ ਅਸੀਂ ਪੰਥ ਦੇ ਲੋਕਾਂ ਦੇ ਨਾਲ ਖੜਾਂਗੇ। ਲੇਕਿਨ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਇਹ ਲਾਈਨ ਵਿੱਚ ਲੱਗਾ ਹੈ ਕਿ ਸ਼ਾਇਦ ਮੇਰੇ ਨਾਲ ਜਿਹੜੇ ਉਹਦੇ ਸਾਥੀ ਨੇ, ਉਹ ਸਾਥੀ ਤਾਂ ਖੁਦ ਮੈਨੂੰ ਫੋਨ ਕਰ ਰਹੇ ਨੇ। ਵਿੱਚੋਂ ਵਿੱਚ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਹੈ ਪਾਰਟੀ ਕਿਤੇ ਨਾ ਕਿਤੇ ਟੁੱਟ ਰਹੀ ਹੈ। ਇੱਕ ਪਾਸੇ ਬੰਦੀ ਸਿੰਘਾਂ ਦੇ ਪਰਿਵਾਰ, ਜਿੱਥੇ ਅਨੇਕ ਪਰਿਵਾਰਾਂ ਦੇ ਜਿਹੜੇ ਕੱਟ ਕੇ ਬੈਠੇ ਨੇ ਸਜ਼ਾਵਾਂ, ਉਹਨਾਂ ਦੇ ਹੱਕ 'ਚ ਬੋਲੇ ਹਰਪ੍ਰੀਤ ਸਿੰਘ ਜੀ। ਦੂਸਰੇ ਪਾਸੇ ਉਹਨਾਂ ਨੇ ਕਿਹਾ ਅਸੀਂ ਖੁਦ ਜਾ ਕੇ ਗੱਲਾਂ ਕਰਾਂਗੇ। ਉਹ ਕਹਿੰਦੇ ਅੱਜ ਜੇ ਇਹਨੂੰ ਇਹ ਚੀਜ਼ਾਂ ਦਾ ਤਾਜ ਪਹਿਨਣਾ ਆ ਗਿਆ ਹੈ ਤੇ ਉਸ ਟਾਈਮ ਸੁਖਬੀਰ ਸਿੰਘ ਬਾਦਲ ਕਿੱਥੇ ਸੀ, ਜਦੋਂ ਮਾਵਾਂ ਧੀਆਂ, ਮਾਵਾਂ ਜਿਨ੍ਹਾਂ ਦੀਆਂ ਆਪਣੀਆਂ ਔਰਤਾਂ ਬਿਨਾਂ ਮਤਲਬ ਆਪਦੇ ਘਰ ਵਾਲਿਆਂ ਤੋਂ, ਪੁੱਤਰਾਂ ਤੋਂ ਬਿਨਾਂ ਜਿਹੜੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਨੇ, ਸਜ਼ਾਵਾਂ ਵੀ ਉਹਨਾਂ ਦੀਆਂ ਪੂਰੀਆਂ ਹੋ ਗਈਆਂ ਨੇ, ਉਹਨਾਂ ਦੇ ਹੱਕ 'ਚ ਕਿਉਂ ਨਹੀਂ ਬੋਲੇ, ਤਾਂ ਅੱਜ ਕਿਉਂ ਬੋਲਣਾ ਸ਼ੁਰੂ ਕਰ ਦਿੱਤਾ ਹੈ? ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਆਪਣੇ ਹੀ ਆਗੂ ਸਾਡੇ ਨਾਲ ਹੌਲੀ-ਹੌਲੀ ਆ ਕੇ ਹੱਥ ਮਿਲਾ ਰਹੇ ਨੇ। ਇਹ ਸੁਖਬੀਰ ਸਿੰਘ ਬਾਦਲ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗ ਜਾਏਗਾ ਕਿ ਅਸਲੀ ਸ਼੍ਰੋਮਣੀ ਅਕਾਲੀ ਦਲ ਕਿਹੜੀ ਹੈ। ਇੱਕ ਸਿਰਫ ਨਾਮ ਦੀ ਨਹੀਂ ਹੈਗੀ, ਤੁਸੀਂ ਪਰਿਵਾਰ ਦੀ ਬਣਾ ਲਿਆ। ਤੁਸੀਂ ਕਿਤੇ ਪੰਥ ਦੇ ਲੋਕਾਂ ਦੀ ਸੀ, ਅੱਜ ਤੁਸੀਂ ਪਰਿਵਾਰ ਦੀ ਪਾਰਟੀ ਬਣਾ ਕੇ ਬੈਠੇ ਹੋ। ਲੇਕਿਨ ਇਸ ਪਾਰਟੀ ਨੂੰ ਹੁਣ ਅਸੀਂ ਪੁਨਰ ਸੁਰਜੀਤ ਕਰਨ ਲਈ ਆ ਗਏ ਆ। ਅਸੀਂ ਪੰਥ ਦੇ ਲੋਕਾਂ ਲਈ ਕੰਮ ਕਰਾਂਗੇ, ਪੰਥ ਲਈ ਕੰਮ ਕਰਾਂਗੇ। ਲੇਕਿਨ ਜਿਸ ਤਰੀਕੇ ਨਾਲ ਤੁਸੀਂ ਸ਼ਬਦ ਵਰਤ ਰਹੇ ਹੋ, ਗਲਤ ਢੰਗ ਨਾਲ ਬੋਲ ਰਹੇ ਹੋ, ਇਸ ਤਰ੍ਹਾਂ ਪੁਨਰ ਸੁਰਜੀਤ ਨਹੀਂ ਕੀਤਾ ਜਾਣਾ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਨੂੰ। ਧੰਨਵਾਦ।